Jstar Dhariwal ਦੀ ਪੇਸ਼ਕਸ਼।
ਇਹੋ ਹੀ ਜਿਹੜੀ ਮੈਂ ਤੈਨੂੰ ਰੋਜ਼ ਸਮਝਾਉਣੀ ਆ, ਤੈਨੂੰ ਤੇ ਚੇਤਾ ਹੀ ਨਹੀਂ ਰਹਿੰਦਾ। ਮੈਂ ਤੈਨੂੰ ਇਹ ਆਨੀ ਆ, ਵੱਖਰੇ ਹੋਣ ਦਾ ਸੋਚ। ਮੈਂ ਤੇ ਪਤਾ ਐਤਕੀਂ ਕੀ ਕਰਨਾ, ਜਦੋਂ ਫੌਜੀ ਆਇਆ ਛੁੱਟੀ, ਮੈਂ ਤੇ ਉਹਦੇ ਨਾਲ ਚੱਲ ਜਾਣਾ ਈ ਓ। ਤੇ ਮੈਂ ਤੈਨੂੰ ਦੱਸਾਂ, ਤੂੰ ਬਣਾਉਂਦੀ ਮਰ ਜਾਣਾ ਇਹਨਾਂ ਦੀ ਰੋਟੀਆਂ।
ਖਬਰਦਾਰ ਜੇ ਕਿਸੇ ਨੇ ਮੰਗਿਆ ਹਿੱਸਾ ਹੁੱਸਾ ਤੇ, ਠੀਕ ਆ ਨਾ? ਇਹ ਚੁੱਲ੍ਹਾ ਸਾਂਝਾ ਸੀ ਤੇ ਇਹ ਸਾਂਝਾ ਹੀ ਰਹਿਣਾ ਵਾ। ਮਰ ਜਾਂਗੇ ਨਾ ਅਸੀਂ ਤੇ ਫੇਰ ਜਿਸ ਤਰ੍ਹਾਂ ਮਰਜ਼ੀ ਕਰਿਓ।
ਨਾ ਤੁਸੀਂ ਸਮਝਦੇ ਜੇ, ਨਾ ਉਹ ਸਮਝਦੀਆਂ ਨੇ। ਸਾਰੀ ਦਿਹਾੜੀ ਕਲੇਸ਼ ਹੀ ਪਾਈ ਰੱਖਿਓ। ਤੁਹਾਡੀ ਮਰਜ਼ੀ ਫਿਰ, ਜੋ ਮਰਜ਼ੀ ਕਰੋ।
ਆਹ ਕੀ ਕਰਨ ਡਏ ਜੇ? ਕਿਉਂ ਫਾਹੇ ਲੱਗੇ ਜੇ ਤੁਸੀਂ? ਤਿੰਨ ਤਿੰਨ ਪੁੱਤ ਦਿੱਤੇ ਰੱਬ ਨੇ ਸਾਨੂੰ। ਇੱਕ ਤੇ ਚੱਲ ਫੌਜ 'ਚ ਆ ਤੇ ਦੋ ਤੇ ਇੱਥੇ ਹੀ ਆ ਨਾ, ਆਪੇ ਉਹ ਕਰਨਗੇ ਕੰਮ।
ਚੰਗਾ ਫਿਰ ਭਾਬੀ, ਮੈਂ ਨਾ ਜਾਣ ਦੀ ਤਿਆਰੀ ਕਰ ਰਹੀ ਹਾਂ, ਫਿਰ ਲੇਟ ਨਾ ਹੋ ਜਾ।
ਚੱਲ ਠੀਕ ਹੈ ਰਾਣੋ।
ਤੇ ਬੜੀ ਛੇਤੀ ਕੰਮ ਹੋ ਗਿਆ, ਸੈੱਟ ਮੰਗਣੀ ਨੇ ਪੱਟ ਲਿਆ।
ਕੋਈ ਨਹੀਂ, ਹੁਣ ਬਾਕੀ ਸ਼ਗਨ ਯਾਰ ਘਰ ਜਾ ਕੇ ਕਰਾਂਗੇ। ਠੀਕ ਹੈ, ਉਹ ਭੰਗੜੇ ਭੰਗੜੇ ਪਾਉਣਗੇ।
ਤੁਹਾਡੀ ਕੋਈ ਮੱਤ ਮਾਰੀ ਗਈ ਮੈਨੂੰ ਲੱਗਦਾ।
ਮੇਰੀ ਇੱਕ ਗੱਲ ਸੁਣ ਲਓ, ਜੇ ਤੇ ਮੇਰੀ ਗੱਲ ਸੁਣਨੀ ਆ ਤੇ ਠੀਕ ਆ, ਨਹੀਂ ਤੇ ਮੈਂ ਮੁੰਡੇ ਨੂੰ ਲੈ ਕੇ ਪੇਕੇ ਚੱਲ ਜਾਣਾ। ਤੁਸੀਂ ਇੱਥੇ ਬੈਠੇ ਰਹੋ ਆਪਣੇ ਭਾਪੇ ਕੋਲ ਹੀ।
ਓਏ ਨਹੀਂ ਤਾਂ ਉਹ ਡਿੱਗਦਾ ਨਹੀਂ ਥੱਲੇ, ਤਾਂ ਚੜ੍ਹਾ ਤਾਂ ਕਰਕੇ। ਓ ਸ਼ਾਬਾਸ਼, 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 ਉਧਰ ਬੱਲੇ ਬੱਲੇ। ਬੜੀ ਦੂਰ ਕਾਈਟ ਚੱਲ ਗਈ ਓਏ। ਨਿਸ਼ਾਨ ਭੱਜੋ, ਭੱਜੋ, ਨਿਸ਼ਾਨ ਭੱਜੋ, ਭੱਜੋ। ਇੱਧਰ ਆਓ, ਭੱਜੋ, ਭੱਜੋ।
ਨਿਆਣੇ ਨਾ ਤੁਸੀਂ ਵੀ ਨਿਆਣੇ ਬਣੇ ਜੇ ਤੇ ਜੇ ਹੱਥਾਂ 'ਚ ਡੋਰ ਫਿਰ ਗਈ ਤੇ।
And sir, you don't worry, कल आप अपने बच्चों को लेके आइए, ठीक है जी?